ਦੋਸਤੋ, ਅੱਜ ਆਪਾਂ ਖੜੇ ਆ ਪਿੰਡ ਸਹਿਣਾ ਦੇ ਵਿੱਚ। ਇੱਥੋਂ ਇੱਕ ਸ਼ਾਨਦਾਰ ਟਰੈਕਟਰ 16 ਮਾਡਲ 855, ਬਹੁਤ ਵਧੀਆ ਟਰੈਕਟਰ, ਸ਼ਾਨਦਾਰ ਹੈ, ਰੰਗ ਪੇਂਟ ਦਾ ਵੀ ਸੋਹਣਾ ਹੈ, ਓਰੀਜਨਲ ਟਰੈਕਟਰ ਹੈ ਤੇ ਬਾਕੀ ਇੰਜਨ ਗੇਅਰ ਦਾ ਟਰੈਕਟਰ ਵੀ ਬਹੁਤ ਚੰਗਾ ਹੈ ਬਾਈਆਂ ਦੇ ਮੁਤਾਬਕ, ਦੱਸਣ ਦੇ ਮੁਤਾਬਕ। ਬਾਕੀ ਆਪਾਂ ਬਾਈ ਜੀ ਨਾਲ ਕਰਾਂਗੇ ਗੱਲਬਾਤ। ਤੇ ਬਾਈ ਜੀ, ਆਪਣਾ ਇਹ ਟਰੈਕਟਰ ਜਿਹੜਾ 16 ਮਾਡਲ ਹੈ, ਠੀਕ ਹੈ ਜੀ, ਤੇ ਇਹਦੇ ਟਾਇਰ ਕਿੰਨੇ ਪਰਸੈਂਟ ਆ ਜੀ ਅਗਲੇ?
ਇਹਦੇ ਟਾਇਰ ਹੈਗੇ ਜੀ ਅਗਲੇ 75-80 ਪੈਸੇ ਜੀ।
ਅੱਛਾ, ਇਹ ਟਾਇਰ ਉਹ ਤੇ ਨਾਲ ਦੇ ਆ?
ਨਹੀਂ ਜੀ, ਇਹ ਦੁਆਰ ਦੇ ਟਾਇਰ ਨੇ।
ਅੱਛਾ ਦੋਸਤੋ, ਇਹ ਗੁੱਡੀਆਰ ਓਰੀਜਨਲ ਟਾਇਰ ਹੈ, DT 195 ਗੁੱਡੀਆਰ ਦੇ ਟਾਇਰ, ਯਾਨੀ ਕਿ 75 80 ਪੈਸੇ ਟਾਇਰ ਹੈ ਨਾ। ਤੇ ਮਗਰਲੇ ਟਾਇਰ ਬਾਈ ਜੀ ਕਿੰਨੇ ਹੋਣਗੇ?
ਬਸ ਇੰਨੇ ਆਏ, ਮੰਨ ਲਓ ਵੀ 1-2% ਇੱਧਰ ਉੱਧਰ ਹੋਣਗੇ, ਉਨੇ ਟਾਇਰ ਇਹ ਨੇ ਜੀ।
ਹਾਂ ਦੋਸਤੋ, ਇਹ ਵੀ ਓਰੀਜਨਲ ਗੁੱਡੀਆਰ ਦੇ ਟਾਇਰ ਹੈ ਤੇ ਬਾਕੀ ਟਰੈਕਟਰ ਦਾ ਰੰਗ ਪੇਂਟ ਦਾ ਟਰੈਕਟਰ ਬਹੁਤ ਸੋਹਣਾ ਸ਼ਾਨਦਾਰ ਟਰੈਕਟਰ ਹੈ, 16 ਮਾਡਲ ਟਰੈਕਟਰ ਹੈ ਤੇ ਪਿੰਡ ਸਹਿਣੇ ਦੇ ਵਿੱਚ ਖੜਾ ਹੈ, ਸਹਿਣਾ ਭਦੌੜ ਆਪਣਾ, ਯਾਨੀ ਕਿ ਬਰਨਾਲੇ 'ਚ ਪੈਂਦਾ ਇਹ। ਤੇ ਬਾਕੀ ਆਪਾਂ ਤੁਹਾਨੂੰ ਸਾਰੇ ਆ ਬੰਪਰ ਪੱਖੋਂ, ਬਾਈ ਜੀ ਇੱਧਰ ਲੈ ਕੇ ਆਓ ਕੈਮਰਾ, ਤੇ ਸਾਰੀ ਆਪਾਂ ਉੱਪਰ ਦੀ ਸ਼ੋਅ ਤੁਸੀਂ ਸਾਰਾ ਗੇੜਾ ਕੱਢ ਕੇ ਟਰੈਕਟਰ ਨੂੰ ਚੈੱਕ ਕਰ ਸਕਦੇ ਹੋ। ਤੇ ਬਾਈ ਜੀ ਦਾ ਆਪਾਂ ਕੰਟੈਕਟ ਨੰਬਰ ਵੀ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਇੱਧਰ ਪੰਪ ਵਾਲੀ ਲੋਕੇਸ਼ਨ ਵਿਖਾ ਦਿਓ ਜੀ ਨਾਲ। ਸਾਰਾ ਰੰਗ ਪੇਂਟ ਦਾ ਬਹੁਤ ਸੋਹਣਾ ਟਰੈਕਟਰ ਹੈ, ਯਾਨੀ ਕਿ ਸੁੱਕਾ ਟਰੈਕਟਰ ਹੈ ਬਿਲਕੁਲ। ਤੇ ਬਾਕੀ ਸ਼ੋਅ ਚੱਕ ਕੇ ਦਿਖਾਇਓ ਜੀ। ਲੈ ਦੋਸਤੋ, ਇੱਧਰ ਤੁਸੀਂ ਵੇਖੋ, ਸ਼ੋਅ ਦਾ ਟਰੈਕਟਰ ਬਹੁਤ ਸੋਹਣਾ ਹੈ। ਬਾਕੀ ਆਹ ਏਜੰਸੀ ਦੇ ਜਿਹੜੇ ਸਟਿੱਕਰ ਵਗੈਰਾ ਆ, ਮੈਂ ਦਿਖਾਊਂਗਾ ਬਾਈ। ਬਾਈ ਜੀ, ਆਹ ਸਟਿੱਕਰ ਦਿਖਾਇਓ ਜੀ। ਤੇ ਆਹ ਸਟਿੱਕਰ ਦੋਸਤੋ ਆ ਨਾਲ ਦੇ ਲੱਗੇ ਹੋਏ ਆ ਸਟਿੱਕਰ। ਤੇ ਰੇਡੀਏਟਰ ਵੀ ਬਹੁਤ ਐ ਨਵਾਂ ਪੀਸ ਪਿਆ ਜਮਾਂ। ਰੇਡੀਏਟਰ ਇੱਧਰ ਚੈੱਕ ਕਰਵਾਇਓ ਜੀ। ਤੇ ਬਾਕੀ ਇੱਧਰ ਸਟਿੱਕਰ ਲੱਗੇ ਹੋਏ ਆ, ਉਧਰ ਵੀ ਦਿਖਾਇਓ ਸਟਿੱਕਰ। ਉਹ ਵੇ ਕਲੱਚ ਕੋਲੇ ਜਿਹੜੇ ਆਪਣੇ ਸਟਿੱਕਰ ਹੁੰਦੇ ਆ, ਮੰਨ ਲਓ ਉਦਾਂ ਆ ਸਾਰੇ ਏਜੰਸੀ ਦੇ ਸਟਿੱਕਰ ਉਦਾਂ ਦੇ ਹੀ ਟਰੈਕਟਰ ਦੇ ਪਏ ਆ। ਟਰੈਕਟਰ ਬਹੁਤ ਸੋਹਣਾ ਸ਼ਾਨਦਾਰ ਟਰੈਕਟਰ ਹੈ। ਤੇ ਬਾਕੀ ਆਪਾਂ ਬਾਈ ਜੀ ਨਾਲ ਕਰਾਂਗੇ ਗੱਲਬਾਤ ਇੱਧਰ ਦੁਬਾਰਾ ਫੇਰ। ਤੇ ਬਾਈ ਜੀ, ਆਪਣਾ ਇੱਕ ਤਾਂ ਜਗ੍ਹਾ ਲੋਕੇਸ਼ਨ ਦੱਸ ਦਿਓ ਆਪਣੀ।
ਲੋਕੇਸ਼ਨ ਆਪਣਾ ਜੀ ਬਰਨਾਲਾ ਬਾਜਾਖਾਨਾ ਰੋਡ ਤੇ ਸਹਿਣੇ ਨਹਿਰ ਕੋਲੇ ਟਰੈਕਟਰ ਖੜੇ ਹੁੰਦੇ ਆ ਘਰੇ।
ਅੱਛਾ ਜੀ।
ਆਪਣੇ ਕੋਲੇ ਹੋਰ ਵੀ 7-8 ਟਰੈਕਟਰ ਹੈਗੇ ਨੇ।
ਠੀਕ ਹੈ ਜੀ।
ਹਾਂਜੀ, ਉੱਥੇ ਖੜੇ ਹੁੰਦੇ ਹੈਗੇ। ਇਹ ਆਪਣੇ ਕੋਲੇ ਅੰਦਰ ਖੜਾ ਹੈਗਾ 16 ਮਾਡਲ ਟਰੈਕਟਰ।
ਠੀਕ ਹੈ ਜੀ। ਤੇ ਬਾਕੀ ਜੇ ਕੋਈ ਭਰਾ ਇੱਥੇ ਆਉਂਦਾ ਸਾਡੀ ਵੀਡੀਓ ਵੇਖ ਕੇ ਹਨਾ, ਤੇ ਬਾਕੀ ਉਹਦਾ ਮਾਨ ਤਾਨ ਟਰੈਕਟਰ 'ਚ ਹੋਊਗਾ। ਬਾਕੀ ਰੇਟ ਤੁਸੀਂ ਦੱਸੋ, ਟਰੈਕਟਰ ਦਾ ਰੇਟ ਕੀ ਹੈ?
ਮਾਨ ਤਾਨ ਕਰਾਂਗੇ ਜੀ। ਰੇਟ ਤਾਂ ਜੀ ਹੁਣ ਆਪਾਂ ਇਹਦਾ ਚਾਹੇ 5.5 ਮੰਗ ਲਈਏ।
ਹਾਂਜੀ।
ਜੇ ਤੁਹਾਡੀ ਕੋਈ ਵੀਡੀਓ ਦੇਖ ਕੇ ਆਉਂਦਾ, ਆਪਾਂ 5,30,000 ਦਾ ਦੇ ਦਾਂਗੇ।
ਠੀਕ ਹੈ ਜੀ, ਯਾਨੀ ਕਿ ਮਾਨ ਤਾਨ ਹੋ ਜਾਊਗਾ ਨਾ।
ਮਾਨ ਤਾਨ ਕਰਾਂਗੇ।
ਦੋਸਤੋ, ਟਰੈਕਟਰ ਬਹੁਤ ਸ਼ਾਨਦਾਰ ਹੈ। ਬਾਕੀ ਵਾਹ ਕੇ ਤਸੱਲੀ ਕਰਕੇ ਆਵਦੀ ਲਿਜਾ ਸਕਦਾ ਹੈ।
ਹਾਂਜੀ, ਵਾਹ ਕੇ ਚਲਾ ਕੇ ਜਦੋਂ ਮਰਜ਼ੀ ਆਪਾਂ ਹਲ ਪਾ ਦਾਂਗੇ ਆਪਣੇ ਤੇ, ਵਾਹਣ ਵੀ ਵਿਹਲਾ ਪਿਆ ਹੁੰਦਾ ਹੈਗਾ।
ਠੀਕ ਹੈ ਜੀ।
ਵਾਹ ਕੇ ਅਗਲਾ ਜਦੋਂ ਮਰਜ਼ੀ ਜਿੰਨੀ ਤਸੱਲੀ ਕਰਕੇ ਫੇਰ ਸੌਦਾ ਕਰੇ।
ਹਾਂ, ਲੈ ਦੋਸਤੋ, ਬਾਈ ਨੂੰ ਤੁਸੀਂ ਕਾਲ ਕਰਕੇ ਪਿੰਡ ਸਹਿਣੇ ਦੇ ਵਿੱਚ ਪਹੁੰਚ ਜਾਣਾ ਹੈ ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਾਕੀ ਸਾਡਾ ਤੁਸੀਂ ਚੈਨਲ ਆ ਜਿਹੜਾ Angrej BrAr, ਇਹਨੂੰ ਫੋਲੋ ਕਰ ਲੈਣਾ ਹੈ ਤੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲੈਣਾ ਹੈ। ਸਾਡਾ YouTube channel ਵੀ Angrej BrAr ਹੈ, ਇਹਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਟਰੈਕਟਰ ਬੜੇ ਸ਼ਾਨਦਾਰ ਹੁੰਦੇ ਬਾਈਆਂ ਕੋਲੇ। ਤੇ ਬਾਈ ਜੀ ਦਾ ਕੰਟੈਕਟ ਨੰਬਰ ਬਾਈ ਜੀ ਬੋਲ ਦਿਓ ਮਾੜਾ ਜਿਹਾ ਆਪਣਾ।
ਕੰਟੈਕਟ ਨੰਬਰ ਹੈਗਾ ਜੀ ਆਪਣਾ 98777।
98777।
ਹਾਂਜੀ, 75090।
75090, ਇਹ ਆਪਣਾ ਕੰਟੈਕਟ ਨੰਬਰ ਹੈ।
ਹਾਂਜੀ।
ਲੈ ਦੋਸਤੋ, ਇਹ ਤੇ ਕਾਲ ਕਰਕੇ ਬਾਈ ਜੀ ਨੂੰ ਤੁਸੀਂ ਇੱਥੇ ਪਹੁੰਚ ਜਾਣਾ, ਤਸੱਲੀ ਤੁਸੀਂ ਆਪ ਕਰ ਲੈਣੀ ਹੈ। ਤੇ ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ, ਸ਼ੁਕਰੀਆ।